ਤਖਤ ਸ੍ਰੀ ਹਜ਼ੂਰ ਸਾਹਿਬ ਦੀ ਸੰਗਤ ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੰਬੋਧਿਤ ਕੀਤੀ ਗਈ ਹੈ ਔਰ ਉਹਦੇ ਵਿੱਚ ਲਿਖਿਆ ਗਿਆ ਆ ਕਿ ਸਿੱਖ ਜਿਹੜੇ ਨੇ, ਜਿਹੜੇ ਹਜ਼ੂਰ ਸਾਹਿਬ ਦੀ ਹਦੂਦ 'ਚ ਰਹਿੰਦੇ ਨੇ, ਉਹਨਾਂ ਨੂੰ ਗੈਰ ਸਿੱਖ ਦੇ ਨਾਲ ਆਪਣੇ ਧੀ ਪੁੱਤ ਨੂੰ ਵਿਆਹੁਣਾ ਨਹੀਂ ਚਾਹੀਦਾ। ਵੈਸੇ ਜੋ ਇਸ ਚਿੱਠੀ ਦੇ ਵਿੱਚ ਜਿਹੜੀ ਅਰਜ਼ੀ ਆ, ਬੇਨਤੀ ਆ, ਉਹਦੇ ਵਿੱਚ ਲਿਖਿਆ ਕਿ ਆਪ ਜੀ ਦੇ ਸਮੁੱਖ ਬੇਨਤੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੁਕਮਨਾਮਾ ਜਾਰੀ ਕਰਕੇ ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸੁਚੇਤ ਕੀਤਾ ਜਾਵੇ ਕਿ ਕੋਈ ਵੀ ਗੁਰਸਿੱਖ ਲੜਕੀ ਗੈਰ ਸਿੱਖ ਦੇ ਨਾਲ ਵਿਵਾਹ ਕਰਦੀ ਹੈ ਤਾਂ ਉਸ ਦੇ ਮਾਪਿਓ ਗੈਰ ਸਿੱਖ ਨੂੰ ਆਪਣਾ ਜਵਾਈ ਤੇ ਪਰਿਵਾਰਕ ਮੈਂਬਰ ਸਵੀਕਾਰ ਕਰਦੇ ਨੇ ਤਾਂ ਉਹਨਾਂ ਤੇ ਸਖਤ ਤੋਂ ਸਖਤ ਪੰਥਕ ਕਾਰਵਾਈ ਹੋਵੇਗੀ ਅਤੇ ਉਹਨਾਂ ਦਾ ਜਿਹੜਾ ਪਰਿਵਾਰ ਦੇ ਨਾਲ ਰੋਟੀ ਬੇਟੀ ਦੀ ਕੋਈ ਸਾਂਝ ਨਾ ਕਰੇ। ਫਿਲਹਾਲ ਇਹ ਜਿਹੜਾ ਇਹ ਸਿੱਖ ਜਿਹੜੀ ਸੰਗਤ ਹੈ ਤਖਤ ਸ੍ਰੀ ਹਜ਼ੂਰ ਸਾਹਿਬ ਦੀ, ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਔਰ ਕਿਹਾ ਗਿਆ ਕਿ ਜਥੇਦਾਰ ਸਾਹਿਬ ਅਤੇ ਪੰਜ ਪਿਆਰਾ ਸਾਹਿਬਾਨ ਨੂੰ ਜਿਹੜਾ ਆ ਸੰਬੋਧਿਤ ਕੀਤਾ ਗਿਆ ਆ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਜਿਹੜੇ ਅੱਗੇ ਵਿਨਮਰ ਬੇਨਤੀ ਕੀਤੀ ਹੈ। ਮਾਮਲਾ ਇਹ ਹੈ ਕਿ ਇਹਨਾਂ ਵੱਲੋਂ ਕਿਹਾ ਗਿਆ ਆ ਕਿ ਹਜ਼ੂਰ ਸਾਹਿਬ ਦੀ ਜਿਹੜੀ ਕਮੇਟੀ ਆ, ਉਹਨਾਂ ਦੇ ਵੱਲੋਂ ਉਹਨਾਂ ਦੇ ਇੱਕ ਮੈਂਬਰ ਦਾ ਜਿਹੜਾ ਧੀ ਪੁੱਤ ਹੈ ਉਹ ਗੈਰ ਸਿੱਖ ਦੇ ਨਾਲ ਵਿਆਹਿਆ ਗਿਆ ਆ। ਕਹਿੰਦੇ ਕਿ ਇਹ ਉਹਨਾਂ ਦੇ ਨਾਲ ਭੰਗੜੇ ਪਾਉਂਦੇ, ਉਹਨੂੰ ਸੈਲੀਬ੍ਰੇਟ ਕਰਦੇ ਨਜ਼ਰ ਆਏ ਆ, ਜਿਹੜਾ ਕਿ ਸਿੱਖਾਂ ਦੀ ਹੋਂਦ ਲਈ ਖਤਰਾ ਆ, ਕਿਉਂਕਿ ਇਸ ਤੋਂ ਜਿਹੜਾ ਆ ਇਨਫਲੂਐਂਸ ਹੋ ਕੇ ਦੂਸਰੇ ਸਿੱਖ ਵੀ ਅਜਿਹਾ ਕਰਨਗੇ, ਕਿਉਂਕਿ ਉੱਥੇ ਸਿੱਖਾਂ ਦੀ ਗਿਣਤੀ ਘੱਟ ਹੈ, ਇਸ ਕਰਕੇ ਸ਼ਾਇਦ ਸੋਚਿਆ ਗਿਆ। ਫਿਲਹਾਲ ਇਹ ਜਿਹੜੀ ਸਿੱਖ ਸੰਗਤ ਦੇ ਵੱਲੋਂ, ਹਜ਼ੂਰ ਸਾਹਿਬ ਦੀ ਸਿੱਖ ਸੰਗਤ ਹੈ, ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ। ਬਕਾਇਦਾ ਇਹ ਚਿੱਠੀ ਲਿਖੀ ਗਈ ਹੈ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਔਰ ਜਿਹੜਾ ਆ ਸੰਬੋਧਨ ਕੀਤਾ ਗਿਆ ਹੈ ਔਰ ਨਾਲ ਦੇ ਨਾਲ ਥੱਲੇ ਸਾਈਨ ਵੀ ਕੀਤੇ ਗਏ ਆ ਵੀ ਜਿਨ੍ਹਾਂ ਜਿਨ੍ਹਾਂ ਨੇ ਚਿੱਠੀ ਲਿਖੀ ਹੋਈ ਹੈ। ਔਰ ਇਹਦੇ ਵਿੱਚ ਕਿਹਾ ਗਿਆ ਹੈ ਵੀ ਕੋਈ ਵੀ ਸਿੱਖ ਆਪਣੇ ਜਿਹੜਾ ਆ ਧੀ ਪੁੱਤ ਦਾ ਵਿਆਹ ਗੈਰ ਸਿੱਖ ਜਿਹੜੀ ਕਮਿਊਨਿਟੀ 'ਚ ਨਾ ਕਰੇ ਔਰ ਜੇ ਕੋਈ ਉਹਨਾਂ ਦਾ ਧੀ ਪੁੱਤ ਕਰਾਉਂਦਾ ਹੈ ਤੇ ਉਸ ਨੂੰ ਇਸ ਹਿਸਾਬ ਦੇ ਨਾਲ ਉਹਦੀ ਜਿਹੜੀ ਆ ਉਹਨੂੰ ਮਨਾਇਆ ਨਾ ਜਾਵੇ, ਤਾਂ ਜੋ ਲੋਕ ਜਿਹੜੇ ਨੇ ਜਾਂ ਬਾਕੀ ਬੱਚੇ ਜਿਹੜੇ ਨੇ ਉਹ ਤੋਂ ਪ੍ਰਭਾਵਿਤ ਹੋਣ ਔਰ ਪ੍ਰਭਾਵਿਤ ਹੋ ਕੇ ਅਜਿਹਾ ਕੰਮ ਚੱਕਣ। ਸੋ ਤੁਹਾਨੂੰ ਕੀ ਲੱਗਦਾ ਆ? ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕੀ ਇਹ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ, ਕਿ ਸੰਗਤ ਦੀ ਜਿਹੜੀ ਅਪੀਲ ਹੈ ਉਸ ਨੂੰ ਕਿਵੇਂ ਤੁਸੀਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਫਿਲਹਾਲ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਸੰਗਤ ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ। ਇਸ ਅਪੀਲ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਉਹਨਾਂ ਨੇ ਕਿਹਾ ਆ ਵੀ ਸਿੱਖ ਕੁੜੀਆਂ ਗੈਰ ਸਿੱਖ ਪਰਿਵਾਰਾਂ 'ਚ ਵਿਆਹ ਕਰਾ ਰਹੀਆਂ ਨੇ ਔਰ ਇਸ ਵਿਆਹ ਨੂੰ ਉਹਨਾਂ ਦੇ ਘਰ ਦੇ ਜਿਹੜੇ ਨੇ ਖੁੱਲ੍ਹੀਆਂ ਬਾਹਾਂ ਨਾਲ ਸਵੀਕਾਰ ਕਰ ਰਹੇ ਨੇ, ਵਿਆਹਾਂ 'ਚ ਭੰਗੜੇ ਪਾ ਰਹੇ ਨੇ ਔਰ ਜਿਹਦੇ ਨਾਲ ਬਾਕੀ ਬੱਚੇ ਬੱਚੀਆਂ ਜਿਹੜੇ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਔਰ ਇਸੇ ਕਰਕੇ ਉਹਨਾਂ ਨੇ ਜਿਹੜਾ ਆ ਤਖਤ ਸ੍ਰੀ ਹਜ਼ੂਰ ਸਾਹਿਬ ਨੂੰ, ਹਜ਼ੂਰ ਸਾਹਿਬ ਦੀ ਸੰਗਤ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਚਿੱਠੀ ਲਿਖੀ ਗਈ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਉਹਨਾਂ ਕਮੈਂਟਸ ਨੂੰ ਅਸੀਂ ਇੱਥੇ ਪੜ੍ਹਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਅਜਿਹਾ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ? ਫਿਲਹਾਲ ਇਹ ਚਿੱਠੀ ਦਾ ਜਵਾਬ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀ ਹੁੰਦਾ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਜਿਹੜੇ ਨੇ ਉਹ ਇਹਦੇ ਬਾਰੇ ਕੀ ਸੋਚਦੇ ਨੇ, ਉਹ ਤਾਂ ਸਮਾਂ ਦੱਸੇਗਾ। ਪਰ ਹਜ਼ੂਰ ਸਾਹਿਬ ਦੀ ਜਿਹੜੀ ਸਿੱਖ ਸੰਗਤ ਹੈ, ਉਹਨਾਂ ਦੇ ਵੱਲੋਂ ਇਹ ਜਿਹੜੀ ਆ ਚਿੱਠੀ ਲਿਖੀ ਗਈ ਹੈ ਔਰ ਚਿੱਠੀ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ ਉਹ ਹੁਕਮਨਾਮਾ ਲਿਖਣ ਔਰ ਹੁਕਮਨਾਮੇ ਦੇ ਉੱਤੇ ਜਿਹੜਾ ਆ ਸਿੱਖ ਸੰਗਤ ਨੂੰ ਵਿਚਾਰ ਕਰਨ ਦੀ।